ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਹਾਂ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਸੇਫ ਹੋਵੋਗੇ, ਠੀਕ ਹੋਵੋਗੇ। ਸੋ ਮੈਂ ਬੇਨਤੀ ਕਰਨੀ ਹੈ ਕਿ ਇਹ ਜੋ ਪੰਜਾਬ ਦੇ ਵਿੱਚ ਇੱਕ ਕੁਦਰਤੀ ਆਫਤ, ਜੋ ਹੜ੍ਹ ਰੂਪੀ ਆਫਤ ਆਫਤ ਆਈ ਹੋਈ ਹੈ ਨਾ, ਅਸੀਂ ਅੱਜ ਇੱਧਰ ਆ ਰਹੇ ਆਏ ਹੋਏ ਸੀ ਇੱਧਰ ਗੱਗੋਮਾਹਲ ਵਾਲੀ ਸਾਈਡ ਤੇ, ਰਮਦਾਸ ਦੇ ਨਾਲ ਨਾਲ ਲੱਗਦੇ ਹੋਏ ਪਿੰਡਾਂ ਦੇ ਵਿੱਚ। ਤੇ ਇੱਧਰ ਅਸੀਂ ਆ ਕੇ ਜੋ ਦੇਖਣ ਦੇ ਵਿੱਚ ਆਇਆ ਵੀ ਲੋਕਾਂ ਦੇ ਘਰ ਜਿਹੜੇ ਨੇ ਦਸ ਦਸ ਫੁੱਟ ਜਿਹੜਾ ਪਾਣੀ ਚੜ੍ਹ ਚੁੱਕਾ ਹੋਇਆ ਹੈ, ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ, ਲੋਕਾਂ ਦਾ ਮਾਲ ਡੰਗਰ ਤੇ ਜ਼ਮੀਨਾਂ ਦਾ, ਫਸਲਾਂ ਦਾ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਨੁਕਸਾਨ ਹੋਇਆ ਹੈ। ਤੇ ਅਜੇ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਤੱਕ ਅਜੇ ਤੱਕ ਕੋਈ ਸਰਕਾਰ ਵੱਲੋਂ ਅਜੇ ਕੁਝ ਸਹੂਲਤਾਂ ਜਿਹੜੀਆਂ ਨਹੀਂ ਪਹੁੰਚੀਆਂ ਨੇ। ਇਹ ਠੀਕ ਹੈ ਕਿ ਸਰਕਾਰ ਮਦਦ ਕਰ ਰਹੀ ਹੈ, ਪੁਲਿਸ ਪ੍ਰਸ਼ਾਸਨ ਵੀ ਮਦਦ ਕਰ ਰਿਹਾ ਹੈ, ਆਰਮੀ ਵੀ ਮਦਦ ਕਰ ਰਹੀ ਹੈ, ਲੋਕਾਂ ਨੂੰ ਉਹਨਾਂ ਦਾ ਰੈਸਕਿਊ ਆਪਰੇਸ਼ਨ ਜਿਹੜੇ ਚਲਾ ਕੇ ਉਹਨਾਂ ਨੂੰ ਰੈਸਕਿਊ ਕਰ ਰਹੀ ਹੈ। ਪਰ ਇੱਥੇ ਇੱਕ ਗੱਲ ਜਿਹੜੀ ਦੇਖਣ ਦੇ ਵਿੱਚ ਆਈ ਹੈ ਕਿ ਇਹ ਸਰਕਾਰ ਦੀ ਇੱਕ ਪੱਖੋਂ ਬਹੁਤ ਹੀ ਵੱਡੀ ਨਲਾਇਕੀ ਹੈ, ਜੋ ਰੋਜ਼ਾਨਾ ਹੀ ਹਰ ਇੱਕ ਚੀਜ਼ਾਂ ਦੀ ਖਰੀਦ ਤੇ ਫਰੋਖਤ ਤੇ ਹਰ ਇੱਕ ਚੀਜ਼ ਦੇ ਉੱਤੇ ਵੇਖੋ ਟੈਕਸ ਜਿਹੜੇ ਸਰਕਾਰ ਸਾਡੇ ਕੋਲ ਲੈਂਦੀ ਹੈ, ਉਹ ਸਾਡਾ ਟੈਕਸ ਕਿੱਥੇ ਜਾਂਦਾ ਹੈ? ਕਿਉਂਕਿ ਸਰਕਾਰ ਮਦਦ ਤਾਂ ਕਰ ਰਹੀ ਹੈ ਲੋਕਾਂ ਦੀ, ਪਰ ਜਿੰਨੀ ਤੇਜ਼ੀ ਦੇ ਨਾਲ ਇਹਨਾਂ ਨੂੰ ਮਦਦ ਕਰਨੀ ਚਾਹੀਦੀ ਸੀ, ਜਿਸ ਤਾਦਾਦ ਦੇ ਵਿੱਚ ਮਦਦ ਕਰਨੀ ਚਾਹੀਦੀ ਸੀ, ਉਹ ਪਿੰਡਾਂ ਦੇ ਲੋਕਾਂ ਵਿੱਚ ਵੇਖਣ ਨੂੰ ਨਹੀਂ ਮਿਲ ਰਿਹਾ। ਕਿਉਂਕਿ ਅਜੇ ਵੀ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਫਸੇ ਨੇ, ਉਹਨਾਂ ਦੇ ਮਾਲ ਡੰਗਰ ਦਾ ਬਹੁਤ ਨੁਕਸਾਨ ਹੋ ਰਿਹਾ, ਕਈ ਤੇ ਪਸ਼ੂ ਮਰ ਵੀ ਗਏ ਨੇ। ਕਿਉਂਕਿ ਜੇਕਰ ਸਰਕਾਰ ਦੀ ਨਲਾਇਕੀ ਇੱਥੇ ਇਹ ਹੈ ਕਿ ਜੇਕਰ ਤੁਸੀਂ ਦੇ ਬੰਨ੍ਹ ਨੂੰ ਪਹਿਲਾਂ ਹੀ ਮਜ਼ਬੂਤ ਕੀਤਾ ਗਿਆ ਹੁੰਦਾ, ਕਿਉਂਕਿ ਸਰਕਾਰ ਨੂੰ ਤਾਂ ਪਤਾ ਹੀ ਹੁੰਦਾ ਹੈ ਵੀ ਕਦੋਂ ਡੈਮ ਦਾ ਪਾਣੀ ਖੋਲ੍ਹਣਾ ਹੈ, ਕਿੰਨੇ ਕਿਊਸਿਕ ਪਾਣੀ ਛੱਡਣਾ ਹੈ, ਕਿੱਥੋਂ ਤੱਕ ਇਹ ਜਾ ਸਕਦਾ ਹੈ, ਕਿਹੜੇ ਕਿਹੜੇ ਰਸਤੇ ਥਾਣੀ ਇਸ ਪਾਣੀ ਨੇ ਜਾਣਾ ਹੈ। ਠੀਕ ਹੈ ਜੀ, ਆਮ ਲੋਕਾਂ ਨੂੰ ਚਲੋ ਇਹਦੇ ਬਾਰੇ ਨਹੀਂ ਨੌਲੇਜ ਹੁੰਦੀ, ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਪਾਣੀ ਕਦੋਂ ਛੱਡਣਾ ਹੈ, ਕਿਵੇਂ ਛੱਡਣਾ ਹੈ, ਕਿੰਨਾ ਛੱਡਣਾ ਹੈ ਤੇ ਕਿਸ ਰਸਤੇ ਥਾਣੀ ਜਾਣਾ ਹੈ, ਕਿੱਧਰ ਨੂੰ ਜਾਣਾ ਹੈ। ਲੋਕੀ ਤਾਂ ਘਰਾਂ ਦੇ ਵਿੱਚ ਬੈਠੇ ਸੀ ਕਿ ਰਾਵੀ ਦਰਿਆ ਅੱਗੇ ਤੁਸੀਂ ਦੇ ਬੰਨ੍ਹ ਨੇ, ਪਾਣੀ ਕਿੱਥੋਂ ਆ ਜਾਏਗਾ, ਉਹ ਤਾਂ ਹੀ ਤਾਂ ਵਿਚਾਰੇ ਫਸੇ ਪਏ ਨੇ। ਤੁਸੀਂ ਦਾ ਬੰਨ੍ਹ ਟੁੱਟਣਾ ਜਿਹੜਾ ਨਾ, ਇਹ ਇਹਨੂੰ ਅਸੀਂ ਕੁਦਰਤੀ ਆਫਤ ਨਹੀਂ ਮੰਨ ਸਕਦੇ। ਠੀਕ ਹੈ, ਹੜ੍ਹ ਹਿਮਾਚਲ ਦੇ ਵਿੱਚ ਬਹੁਤ ਭਾਰੀ ਬਰਸਾਤ ਹੋ ਰਹੀ ਹੈ, ਉੱਥੇ ਮੀਂਹ ਪੈ ਰਿਹਾ ਆ, ਕਿਉਂਕਿ ਪਾਣੀ ਤਾਂ ਸਾਰਾ ਇਧਰੋਂ ਦੀ ਆਉਣਾ, ਹੁਣ ਅੱਗੇ ਪਾਕਿਸਤਾਨ ਵੀ ਇਸ ਦੀ ਮਾਰ ਝੱਲ ਰਿਹਾ ਆ। ਪਰ ਤੁਸੀਂ ਦੇ ਬੰਨ੍ਹ ਤਾਂ ਕੁਦਰਤ ਨੇ ਆ ਕੇ ਨਹੀਂ ਸੀ ਨਾ ਬਣਾਉਣੇ, ਉਹ ਤਾਂ ਸਾਡੇ ਸਰਕਾਰ ਦੇ ਕੰਮ ਆ ਨਾ, ਤੇ ਸਰਕਾਰ ਟੈਕਸ ਲੈਂਦੀ ਹੈ ਸਾਡੇ ਕੋਲੋਂ ਹਰ ਇੱਕ ਚੀਜ਼ ਦੇ ਉੱਤੇ।